ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਇੱਕ ਛੋਟੀ ਜਿਹੀ ਜਿਹੜੀ ਮੰਦਭਾਗੀ ਘਟਨਾ ਹੈ ਕਿ ਆਪਣੀ ਮਾਂ ਖੇਡ kabaddi ਦੇ ਸੁਪਰਸਟਾਰ ਪ੍ਰਿੰਸ ਜਾਫੀ khushi Duggan ਵਾਲੇ ਦੇ ਦੋਸਤੋ ਕੱਲ੍ਹ ਜਿਹੜੀ ਭਦੌੜ ਦਾ ਟੂਰਨਾਮੈਂਟ ਸੀ, ਉਹਦੇ ਉਸ ਉੱਤੇ ਦੋਸਤੋ ਗੋਡੇ ਤੇ ਸੱਟ ਲੱਗ ਗਈ ਹੈ। khushi Duggan ਦੋਸਤੋ ਆਪਣੀ ਇੰਸਟਾਗ੍ਰਾਮ ਆਈਡੀ ਉੱਤੇ ਜਿਹੜੀ ਇੱਕ ਸਟੋਰੀ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਛੋਟੀ ਜਿਹੀ ਸਕਰੀਨਸ਼ੋਟ ਲਾਇਆ ਹੋਇਆ, ਜਿੱਥੇ ਉਹਨਾਂ ਦੇ ਥੋੜ੍ਹੀ ਜਿਹੀ ਸੱਟ ਲੱਗੀ ਹੈ ਅਤੇ ਨਾਲ ਉਹਨਾਂ ਦੇ ਗੋਡੇ 'ਤੇ ਮਾਲਿਸ਼ ਜਿਹੜੀ ਕੀਤੀ ਜਾ ਰਹੀ ਹੈ ਅਤੇ ਨਾਲ ਲਿਖਿਆ ਹੈ ਕਿ ਹੁਣ ਫੇਰ ਕੁਝ ਦਿਨਾਂ ਦਾ ਰੈਸਟ। ਅਤੇ ਇਹੀ ਇੱਕ ਦੋਸਤੋ ਮਾੜੀ ਖਬਰ ਆਪਣੀ ਮਾਂ ਖੇਡ kabaddi ਦੇ ਲਈ, ਕਿਉਂਕਿ ਇੰਨੇ 2 ਸਾਲਾਂ ਬਾਅਦ ਤਾਂ ਦੋਸਤੋ khushi Duggan ਵਾਲਾ ਪੰਜਾਬ ਦੀ ਧਰਤੀ ਉੱਤੇ ਆਇਆ ਸੀ ਅਤੇ ਹੁਣ ਫੇਰ ਰੈਸਟ। ਚਲੋ ਇਹ ਤਾਂ ਦੋਸਤੋ ਜ਼ਰੂਰੀ ਹੈ, ਉਹਨਾਂ ਨੂੰ ਪਤਾ ਹੈ khushi Duggan ਦੀ ਤਾਂ ਕੋਈ ਗਲਤੀ ਨਹੀਂ ਇਹਦੇ ਵਿੱਚ, ਲੇਕਿਨ ਫਿਰ ਵੀ ਯਾਰ ਤੁਸੀਂ ਸਾਰੇ ਵੀਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਅਤੇ ਨਾਲ ਲਿਖੋ ਕਿ ਵਾਹਿਗੁਰੂ ਮਿਹਰ ਕਰੇ, ਕਿਉਂਕਿ ਜਲਦੀ ਤੋਂ ਜਲਦੀ ਆਪਣੀ ਮਾਂ ਖੇਡ kabaddi ਦਾ ਸੁਪਰਸਟਾਰ ਜਾਫੀ ਦੁਬਾਰਾ ਇਹਨਾਂ ਗਰਾਊਂਡਾਂ ਦੇ ਵਿੱਚ ਵਾਪਸੀ ਕਰ ਸਕੇ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ, ਧੰਨਵਾਦ।